ਸੜਕ ਦੇ ਵਿੱਚੋਂ 99,47,000 ਦੀ ਲਾਗਤ ਨਾਲ ਸਤਪਾਲ ਮਿੱਤਲ ਦੇ ਮੂੰਹ ਤੇ ਜਿਹੜੀ ਸੜਕ ਜਾਂਦੀ ਹੈ, ਉਹ ਬਾਲ ਭਾਰਤੀ ਸਕੂਲ ਤੱਕ ਮੇਨ ਰੋਡ ਤੋਂ ਸ਼ੁਰੂ ਹੋ ਕੇ ਅੱਜ ਬਣਾਉਣ ਦਾ ਉਦਘਾਟਨ ਹੋਇਆ। ਸਮੁੱਚੇ ਹੀ ਇਲਾਕਾ ਨਿਵਾਸੀ, ਮੰਦਰਾਂ ਦੇ ਪ੍ਰਧਾਨ, ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਅਲੱਗ-ਅਲੱਗ ਮਹੱਲਾ ਸੁਧਾਰ ਕਮੇਟੀ ਦੇ ਸਾਰੇ ਮੈਂਬਰ, ਧੀਆਂ ਭੈਣਾਂ ਸਭ ਹਾਜ਼ਰ ਸੀ, ਕਿਉਂਕਿ ਇਹ ਲੰਬੇ ਸਮੇਂ ਤੋਂ ਇਹ ਜਿਹੜੀ ਸੜਕ ਹੈ, ਇਹ ਕਦੇ ਕਿਸੇ ਨੇ ਬਣਾਈ ਨਹੀਂ ਸੀ ਤੇ ਅੱਜ ਇਹਦੇ ਕੰਮ ਦੀ ਸ਼ੁਰੂਆਤ ਕਰਕੇ ਇੱਥੇ ਬਾਬਾ ਦੀਪ ਸਿੰਘ ਮਹਾਰਾਜ ਦਾ ਸ਼ੁਕਰਾਨਾ ਕਰਦਾ, ਉੱਤੇ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਤ ਇਹ ਸੇਵਾ ਦਾ।
ਮੈਂ ਉਹਦਾ ਕੀ ਏਜੰਡਾ ਕੀ ਹੈ?
ਸਰ, ਇਹ ਜਿਹੜੀ ਅੱਜ ਦੂਗਰੀ ਦੀ ਸਤਪਾਲ ਮਿੱਤਲ ਰੋਡ ਹੈ, ਜਿਹੜੀ ਸਭ ਤੋਂ ਮੇਨ ਰੋਡ ਮੰਨੀ ਜਾਂਦੀ ਹੈ, ਕਾਫੀ ਕਨੈਕਟਡ ਕਰਦੀ ਹੈ ਰੋਡ। ਅੱਜ ਉਹਦਾ ਉਦਘਾਟਨ ਹੈ, 99,47,000 ਦੇ ਲਾਗਤ ਨਾਲ ਇਹ ਉਦਘਾਟਨ ਹੋ ਰਿਹਾ ਵਾ। ਅਸੀਂ ਸਾਰੇ ਹੀ ਜਿੰਨੇ ਰੈਜ਼ੀਡੈਂਟ ਨੇ, ਉਹਨਾਂ ਨੂੰ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਚੁਣ ਕੇ ਭੇਜਿਆ, ਜਿਹਦੇ ਕਰਕੇ ਅੱਜ ਅਸੀਂ ਇਹ ਜਿਹੜੇ ਫੰਡ ਨੇ ਇਹ ਲਗਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਨਾਲ ਦੀ ਨਾਲ ਬੇਨਤੀ ਵੀ ਕਰਦਾ ਵੀ ਜਦੋਂ ਰੋਡ ਬਣ ਰਹੀ ਹੈ, ਖੁਦ ਕੋਲ ਖੜ੍ਹ ਕੇ, ਜਿਵੇਂ ਆਪਾਂ ਆਪਣੇ ਘਰ ਨੂੰ ਕੋਲ ਖੜ੍ਹ ਕੇ ਆਪਾਂ ਦੇਖਦੇ ਹਾਂ, ਉਸੇ ਤਰੀਕੇ ਨਾਲ ਇਹ ਜਿਹੜੀ ਰੋਡ ਆ, ਇਹ ਖੁਦ ਆਪਦੇ ਕੋਲੇ ਖੜ੍ਹ ਕੇ ਤੁਸੀਂ ਬਣਾਉਣੀ ਹੈ। ਜੇ ਕਿਤੇ ਵੀ ਤੁਹਾਨੂੰ ਕੋਈ ਕੁਆਲਿਟੀ ਦੇ ਵਿੱਚ ਪ੍ਰੋਬਲਮ ਲੱਗਦੀ ਹੈ, ਉਹ ਤੁਸੀਂ ਐਮਐਲਏ ਸਾਹਿਬ ਨੂੰ ਜਾਂ ਮੈਨੂੰ ਆਪਣੇ ਫੋਨ ਨੰਬਰ ਤੇ ਸਾਡੇ ਤੇ ਕਿਸੇ ਵੇਲੇ ਵੀ ਦੱਸ ਸਕਦੇ ਹੋ, ਕਿਉਂਕਿ ਕੁਆਲਿਟੀ ਨਾਲ ਕੋਈ ਵੀ ਕਿਸੇ ਵੀ ਤਰੀਕੇ ਦਾ ਇੱਥੇ ਖਿਲਵਾੜ ਨਹੀਂ ਕੀਤਾ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਸਾਹਮਣੇ ਸਿੰਘ ਤੋਂ ਲੈ ਕੇ ਬੜੀ ਖਸਤਾ ਹਾਲਤ ਸੀਗੀ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ 99,47,000 ਦੇ ਲਾਗਤ ਨਾਲ ਇਹ ਸੜਕ ਦਾ ਕੰਮ ਸਟਾਰਟ ਕਰਵਾਇਆ ਗਿਆ, ਤਾਂ ਜੋ ਪਿੱਛੇ ਜਿਹੇ ਥੋੜ੍ਹਾ ਰੁਕਿਆ ਹੋਇਆ ਸੀ ਬਰਸਾਤਾਂ ਕਰਕੇ। ਹੁਣ ਜਿਹੜੀ ਸੜਕ ਬਣੂਗੀ ਬਹੁਤ ਵਧੀਆ, ਕਿਉਂਕਿ ਇਹ ਲੰਮੇ ਸਮੇਂ ਤੋਂ ਲੋਕਾਂ ਨੂੰ ਉਡੀਕ ਸੀਗੀ ਕਿ ਇਹ ਸੜਕ ਕਦੋਂ ਬਣੂਗੀ ਤੇ ਕਦੋਂ ਇਹ ਸੜਕ ਤੇ ਮਤਲਬ ਕਿ ਗੱਡੀਆਂ ਚੱਲਣਗੀਆਂ। ਸੋ ਅੱਜ ਬਹੁਤ ਵਧੀਆ ਦਿਨ ਆ, ਦੇਖੋ ਲੋਕਾਂ 'ਚ ਖੁਸ਼ੀ ਦਾ ਮਾਹੌਲ ਆ ਕਿ ਅੱਜ ਸੜਕ ਦਾ ਕੰਮ ਸਟਾਰਟ ਹੋ ਗਿਆ।
ਬੋਲੇ ਸੋ ਨਿਹਾਲ। ਆ ਜਾਓ ਜੀ, ਮੌਕਾ ਪੈਂਦੀ, ਆਓ। ਆ ਫੜਿਓ ਡਾਕਟਰ ਸਾਹਿਬ। ਓਏ ਲਾ ਦਿਓ, ਆ ਲਾਇਓ ਜੀ ਹੱਥ। ਆ ਜਾਓ ਜੀ, ਆ ਜਾਓ। ਜਿਨ੍ਹਾਂ ਦੇ ਹੱਥ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ ਵਿੱਚ ਇਹਨਾਂ ਦੇ ਸਹਿਯੋਗ ਸਦਕਾ ਅੱਜ ਇਸ ਸੜਕ ਦਾ ਉਦਘਾਟਨ 96 ਲੱਖ 47 ਹਜ਼ਾਰ ਦੀ ਲਾਗਤ ਨਾਲ ਮੇਨ ਰੋਡ ਤੋਂ ਲੈ ਕੇ ਜਿਹੜਾ ਬਾਲ ਭਾਰਤੀ ਸਕੂਲ ਤੱਕ ਖੋਲ ਦੇ ਕਰਕੇ ਸੰਸਥਾ ਦੇ ਸਪੁਰਦ ਕਰ ਰਹੇ ਹਾਂ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਹੜਾ ਵੀ ਰਾਹੀ ਪੰਧੀ ਇਸ ਸੜਕ ਤੇ ਆਵੇ, ਹੱਸਦਾ ਖੇਡਦਾ ਆਵੇ, ਹੱਸਦਾ ਖੇਡਦਾ ਹੀ ਆਪਣੇ ਘਰ ਨੂੰ ਜਾਵੇ। ਸਾਰੇ ਇਲਾਕਾ ਨਿਵਾਸੀਆਂ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ।
ਸਾਈਡ ਫੋਟੋ ਕਰਵਾਣੀ, ਸਾਈਡ ਤੇ ਹੋ ਜਾ ਬਾਈ, ਮੜ ਜਾ।
ਨਹੀਂ ਆ ਜਾਓ।
ਬਾਈ ਮੜ ਮੜ ਇੱਥੇ ਕਰਾ, ਇੱਥੋਂ ਕਰਾ।
ਸੰਤੂ ਜੀ। ਹੈਗੇ, ਹੈਗੇ, ਹੈਗੇ। ਆ ਗਏ, ਆ ਗਏ ਮੁੰਡਾ ਸਨੀ।
ਸਰ ਜੀ, ਇੱਧਰ ਹੋ ਜਾਓ।
ਕੋਈ ਨਹੀਂ, ਕੋਈ ਨਹੀਂ।
ਇੱਧਰ ਪਾਓ ਜੀ।
ਗੱਡੀ ਇਹਦੇ ਵਿੱਚ ਲੱਗੀ ਉਹ।
ਸੇਟਾ।